ਗੈਰ ਰਾਜਨੀਤਿਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਣਾ ਗੁਰਮੀਤ ਸਿੰਘ ਸੋਢੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਾ ਤੋਰਾ ਚਾਕ ਕਰੋ,
ਆਪਣੀ ਰਾਖੀ ਆਪ ਕਰੋ।
ਕਾਰਾ ਤੋਰਾ ਚਾਕ ਕਰੋ,
ਆਪਣੀ ਰਾਖੀ ਆਪ ਕਰੋ।
ਰਾਣਾ ਗੁਰਮੀਤ ਸਿੰਘ ਸੋਢੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਕਰੋ।
ਕਾਰਾ ਤੋਰਾ ਚਾਕ ਕਰੋ, ਰਾਣਾ ਗੁਰਮੀਤ ਸਿੰਘ ਸੋਢੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਣਾ ਗੁਰਮੀਤ ਸਿੰਘ ਸੋਢੀ ਮੁਰਦਾਬਾਦ। ਇਹ ਮਜ਼ਦੂਰ ਦਾ ਟੀ ਪਿੰਡ ਜੀ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਜੀ ਰਾਣਾ ਗੁਰਮੀਤ ਸਿੰਘ ਸੋਢੀ ਰੋਡ ਤੋਂ ਲੰਘਣਾ ਹੈ। ਅਸੀਂ ਸਵੇਰ ਦੇ ਇੱਥੇ ਖੜੇ ਆ। ਕਿਉਂ ਖੜੇ ਆ ਇੱਥੇ? ਵੀ ਇਹਨਾਂ ਨੂੰ ਸਵਾਲ ਜਵਾਬ ਕਰਨੇ ਆ। ਜਿਹੜੀ BJP ਸਰਕਾਰ ਆ, ਸਾਡੇ ਜੇ ਸਵਾਲ ਜਵਾਬ ਦੇਵੋਗੇ ਤੇ ਠੀਕ ਆ, ਨਹੀਂ ਤੇ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਘੇਰਿਆ ਜਾਏਗਾ, ਜਵਾਬ ਜਵਾਬ ਪੁੱਛੇ ਜਾਣਗੇ। ਅਸੀਂ ਸਵਾਲ ਕੀ ਪੁੱਛਣਾ ਚਾਹੁੰਦੇ ਇਹਨਾਂ ਨੂੰ? ਬਾਰਾਂ ਸਵਾਲ ਨੇ ਸਾਡੇ ਕਿ ਪੰਜਾਬ ਵਾਸੀ ਦੇਸ਼ ਦਾ, ਦੇਸ਼ ਦੀ ਰਾਜਧਾਨੀ ਦਿੱਲੀ ਰਾਜਧਾਨੀ ਨਹੀਂ ਦੇਸ਼ ਦੀ। ਜਦੋਂ ਪੰਜਾਬ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨ ਦਿੱਲੀ ਨੂੰ ਜਾ ਰਹੇ ਸੀ, ਮੰਗਾਂ ਨੂੰ ਲੈ ਕੇ ਜਾ ਰਹੇ ਸੀਗੇ, ਤੇ ਕੇਂਦਰ ਦੀ ਨਾ BJP ਸਰਕਾਰ ਨੇ, ਹਰਿਆਣੇ ਦੀ BJP ਸਰਕਾਰ ਨੇ ਵੱਡੇ ਵੱਡੇ ਸੜਕਾਂ ਦੇ ਕਿੱਲ ਲਾਤੇ, ਵੱਡੇ ਵੱਡੇ ਬੈਰੀਅਰ ਖੜੇ ਕਰਤੇ। ਕਿਉਂ ਖੜੇ ਕੀਤੇ? ਉਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਗਿਆ? ਕਿਉਂਕਿ ਕੇਂਦਰ ਸਰਕਾਰ ਡਰੀ ਹੋਈ ਹੈ, ਕਿਉਂਕਿ ਸਾਰਾ ਕੁਝ ਵੇਚਣਾ ਚਾਹੁੰਦੀ ਹੈ, ਕਿਉਂਕਿ ਇਹਨਾਂ ਪਿੱਛੇ ਕਿਹਾ ਸੀ ਅਸੀਂ ਬਿਜਲੀ ਸੌ ਸੌ ਬਿੱਲ ਕਦੇ ਲਾਗੂ ਨਹੀਂ ਕਰਾਂਗੇ। ਇਹਨਾਂ ਬਿਜਲੀ ਦੀ ਸੌ ਬਿੱਲ ਲਾਗੂ ਕਰਕੇ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਸ਼ਹਿਰਾਂ ਦੇ ਲਗਾਤਾਰ ਟਿੱਪਣ ਮੀਟਰ ਲਾਏ ਜਾ ਰਹੇ। ਕਿਉਂ ਲਾਏ ਜਾ ਰਿਹਾ? ਕਿਉਂਕਿ ਇਹਨਾਂ ਪਤਾ ਸ਼ਹਿਰ ਦਾ ਬੰਦਾ ਬੋਲਣਾ ਨਹੀਂ। ਪਿੰਡਾਂ ਪਿੰਡਾਂ ਮੈਂ ਵਾਸੀਆਂ ਵੱਲੋਂ ਉਹਨਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਮੰਗਾਂ ਲੈ ਕੇ ਸਵਾਲ ਜਵਾਬ ਕਰਨੇ ਆ, ਪਰ ਸਾਨੂੰ ਨਹੀਂ ਲੱਗਦਾ ਕਿ ਰਾਣਾ ਸੋਢੀ ਸਾਹਿਬ ਸਾਡੇ ਸਵਾਲਾਂ ਦਾ ਜਵਾਬ ਦੇਵੇ।
ਅਸੀਂ ਸੋਢੀ ਸਾਹਿਬ ਨੂੰ ਹੁਣੇ ਪੁੱਛਿਆ ਸੀ ਜਦੋਂ ਫਿਰੋਜ਼ਪੁਰ ਪਹੁੰਚੇ ਨੇ, ਉਹ ਕਹਿੰਦੇ ਮੈਂ ਖੁਦ ਕਿਸਾਨ ਆ, ਮੇਰਾ ਉਹਨਾਂ ਨਾਲ ਬੜਾ ਵਧੀਆ ਤਾਲਮੇਲ ਹੈ।
ਇਹ ਤਾਲਮੇਲ ਇੱਥੇ ਕਿਉਂ ਨਹੀਂ ਆਉਂਦੇ? ਸਵਾਲਾਂ ਦਾ ਜਵਾਬ ਭੱਜਦੇ ਕੌਣ? ਕਿਹੜੀ ਗੱਲ ਪਰ ਇੰਨੀ ਫੋਰਸ ਕਿਉਂ ਲਾ ਰੱਖੀ ਹੈ ਜੇ ਉਹਨਾਂ ਨੂੰ ਕੋਈ ਡਰ ਨਹੀਂਗਾ ਫਿਰ ਇਹਨਾਂ?
ਦੇਖੋ, ਇਹ ਤਾਂ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਨਾ, ਉਮੀਦਵਾਰ ਹੈਗੇ ਨੇ।
ਨਹੀਂ ਜੀ, ਦੇਖੋ ਇਹ
ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਤਰਫੋਂ ਕੀ ਰਿਐਕਸ਼ਨ ਹੋਏਗਾ?
ਅਸੀਂ ਦੇਖੋ, ਜੇਕਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇਣਗੇ, ਹਰ ਪਿੰਡ ਦੇ ਵਿੱਚ, ਹਰ ਗਲੀ ਦੇ ਵਿੱਚ ਘੇਰਿਆ ਜਾਏਗਾ ਇਹਨਾਂ ਨੂੰ, ਹਰ ਸਾਰੇ ਜਵਾਬ ਪੁੱਛਿਆ ਜਾਏਗਾ। ਨਹੀਂ ਤਾਂ ਹਰ ਪਿੰਡਾਂ ਵਿੱਚ
ਕੀ ਤੁਹਾਡੀਆਂ ਮੁੱਖ ਬਾਰਾਂ ਮੰਗ, ਕਿਹੜੀਆਂ ਬਾਰਾਂ ਮੰਗਾਂ ਨੇ ਜਿਹੜੀਆਂ ਮੁੱਖ ਮੰਗ?
ਸਵਾਮੀ ਦਾ ਐਮਐਸਪੀ ਦਾ ਰੇਟ ਦਿੱਤਾ ਜਾਵੇ, ਕਿਸਾਨ ਮਜ਼ਦੂਰ ਕਿਸਾਨ ਦਾ ਮੁਲਾਜ਼ਮ ਕਰਜ਼ਾ ਮਾਫ ਕੀਤਾ ਜਾਵੇ। ਜਿਹੜਾ ਦੋ ਹਜ਼ਾਰ ਤੇਰਾਂ ਵਿੱਚ ਜਿਹੜਾ ਕਾਨੂੰਨ ਲਾਗੂ ਕੀਤਾ ਕੀਤਾ ਪਹਿਲਾਂ ਕਾਨੂੰਨ ਸੀਗਾ ਦੋ ਹਜ਼ਾਰ ਤੇਰਾਂ ਪਹਿਲਾਂ ਕੋਈ ਵੀ ਜਦੋਂ ਗੈਰ ਜ਼ਮੀਨ ਕਰਦੀ ਸੀ ਸਰਕਾਰ, ਕਿਸਾਨ ਦੀ ਸਹਿਮਤੀ ਲੈਣੀ ਜ਼ਰੂਰੀ ਸੀਗੀ, ਪਰ ਉਦੋਂ ਦੋ ਹਜ਼ਾਰ ਚੌਦਾਂ ਵਿੱਚ ਜਿਹੜਾ ਕਾਨੂੰਨ ਬਣਾਤਾ ਕਿ ਜਿੱਥੇ ਮਰਜ਼ੀ ਕਬਜ਼ਾ ਕੀਤਾ ਜਾ ਸਕਦਾ। ਉਹ ਦੋ ਹਜ਼ਾਰ ਤੇਰਾਂ ਕਾਨੂੰਨ ਲਾਗੂ ਕੀਤਾ ਜਾਵੇ, ਲਖਵੀਰਪੁਰ ਦੇ ਕਿਸਾਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜੇ ਵੀ ਜਿੰਨੇ ਸਾਡੇ ਬਾਰਾਂ ਮੰਗਾਂ ਨੇ। ਲਖਵੀਰ ਨਹੀਂ
ਜੇ ਪੂਰਾ ਜੋ ਕਿਸਾਨ ਹੁੰਦਾ ਤੇ ਫਿਰ BJP ਚ ਲੈਣ ਇਹਨੇ ਕੀ ਲੈਣ ਜਾਣਾ ਸੀਗਾ? ਫਿਰ ਕਿਸਾਨਾਂ ਦੇ ਨਾਲ ਰਹਿੰਦਾ ਏ।
ਬਿਜਲੀ ਐਕਟ ਦੋ ਹਜ਼ਾਰ ਤੇਈ।
ਫਿਰ BJP ਪਾਰਟੀ ਕਿਸਾਨਾਂ ਦੀ ਵੈਰੀ ਹੈ। ਫਿਰ ਕਿਸਾਨਾਂ ਉਧਰ ਕੀ ਲੈਣ ਗਿਆ ਏ ਰਾਣਾ ਸਾਹਿਬ ਜੀ? ਫਿਰ ਇਧਰ ਸਾਡੇ ਨਾਲ ਰਹਿੰਦਾ, ਕਿਸਾਨਾਂ ਨਾਲ ਰਹਿੰਦਾ। congress ਨੇ ਇਹਨੂੰ ਕੀ ਨਹੀਂ ਸੀ ਦਿੱਤਾ, ਫਿਰ congress ਨਾਲ ਰਹਿੰਦਾ। ਇਹਦਾ ਚਾਰ ਵਾਰ ਐਮਐਲਏ ਨੂੰ ਜਿਤਾਇਆ congress, ਵੋਟਾਂ ਅਸੀਂ ਆਪ ਨੂੰ ਪਾਉਂਦੇ ਰਿਹਾ।
ਚਾਰ ਵਾਰ ਐਮਐਲਏ ਜਿੱਤਿਆ ਹੈ।
ਇਹਨੇ ਕੀ ਕਿਸੇ ਦਾ ਗੁਣ ਜਾਣਿਆ ਇਹਨੇ?
ਜੇ ਕਹਿੰਦਾ ਜੇ ਇਹਨੇ ਚਾਰ ਵਾਰ ਜੇ ਚਾਰ ਵਾਰ ਜਿੱਤਿਆ, ਇਹਨੂੰ BJP ਜਾਣ ਦੀ ਕੀ ਜ਼ਰੂਰਤ ਸੀ?
ਲੱਖ ਲਾਹਨਤ ਇਹੋ ਜਿਹੇ ਬੰਦੇ ਦੇ।
ਜੇ ਇਹਨੇ ਕਿਸਾਨ ਕਿਹਾ, ਕਹਿੰਦਾ ਕਿਸਾਨ ਆ, ਹਾਂ ਬੈਠੇ ਬੈਠ ਕੇ ਸਾਡਾ ਡਿਸਕਸ ਕਰੇ, ਅਸੀਂ ਬੈਠਣ ਨੂੰ ਤਿਆਰ ਆ, ਤਾਂ ਸਾਨੂੰ ਟ- ਜਗ੍ਹਾ ਦੇਵੇ, ਟਾਈਮ ਦੇਵੇ।
ਕਰੇ ਗੱਲ।
ਇਹ ਕਹਿੰਦਾ ਮੈਂ ਸਹੀ ਕਿਸਾਨ ਆ, ਸਾਡੇ ਨਾਲ ਬੈਠੇ। ਪਰ ਇਸ ਤਰ੍ਹਾਂ ਪ੍ਰਸ਼ਾਸਨ ਲਗਾ ਕੇ, ਸਾਡੇ ਦਬਾਅ ਪਾ ਕੇ, ਸਾਡੇ ਪੁਲਿਸ ਦਾ ਜ਼ੋਰ ਪਾ ਕੇ ਸਾਡੇ ਚ ਭੱਜ ਨਹੀਂ ਸਕਦਾ। ਕਿੰਨਾ ਚਿਰ ਭੱਜੂਗਾ? ਆਖਰਕਾਰ ਜੇ ਐਮਪੀ ਬਣਨਾ ਹੈ, ਇਹਨੂੰ ਪਿੰਡਾਂ ਵਿੱਚ ਆਉਣਾ ਪੈਣਾ। ਐਮਪੀ ਬਣ ਕੇ delhi ਰਹੂ, ਕਿੰਨਾ ਚਿਰ ਰਹੂਗਾ?
ਜੇ ਤੁਹਾਡੇ ਪਿੰਡਾਂ ਦੇ ਵਿੱਚ ਗੁਰਮੀਤ ਸਿੰਘ ਸੋਢੀ ਜੀ ਜੋ ਰੈਲੀਆਂ ਕਰਦੇ, ਤਾਂ ਤੁਹਾਡੀ ਤਰਫੋਂ ਕੀ ਰਿਐਕਸ਼ਨ ਹੋਏਗਾ?
ਜ਼ੀਰੋ ਜੀ ਸਰ, ਜ਼ੀਰੋ।
ਇਹਦਾ ਕਿ
ਜ਼ੀਰੋ। ਛਿੱਤਰ ਪੈਣਗੇ ਇਹਨੂੰ, ਛਿੱਤਰ ਪਿੰਡਾਂ ਦੇ ਵਿੱਚੋਂ ਛਿੱਤਰ ਪੈਣਗੇ ਇਹਨੂੰ।
ਇਹਦਾ ਪਿੰਡਾਂ ਹੀ ਕਰਾਓ ਕਿਹਦਾ ਜਾਏਗਾ?
ਸਾਡੇ ਗੱਲ ਯਾਦ ਰੱਖੇ, ਅੱਜ ਬੰਨ ਲਵੇ ਸਿਰ ਤੇ ਅੱਜ ਆ ਲਵੇ ਪਿੰਡਾਂ ਦੇ ਵਿੱਚ ਆਵੇ ਤਾਂ ਸਹੀ ਆਣ ਕੇ।
ਇਹਦਾ ਪਿੰਡਾਂ ਹੀ ਕਰਾਓ ਕਿਹਦਾ ਜਾਏਗਾ? ਇਹਦਾ ਇਹਦਾ ਪਿੰਡ ਪਿੰਡਾਂ ਹੀ ਕਰਾਓ ਕਿੱਦਾਂ ਜਾਏਗਾ? ਸਵਾਲ ਨਹੀਂ ਪੁੱਛਿਆ, ਜੇ ਨਾ ਪੁੱਛੇ ਜਾਣਗੇ ਫਿਰ ਉੱਤੇ ਬਾਈਕ ਕਰਦੇ ਆ, ਬਾਈਕ ਕੀਤਾ ਜਾਏਗਾ।
ਜੇ ਅਸੀਂ ਭਾਉਣਾ ਜਾਣਦੇ ਤਾਂ ਅਸੀਂ ਲਾਹੁਣਾ ਵੀ ਜਾਣਦੇ ਇਹਨੂੰ। ਇਸੇ ਨੂੰ ਅਸੀਂ ਚਾਰ ਚਾਰ ਵਾਰ ਐਮਐਲਏ ਜਿਤਾ ਸਕਦੇ ਹਾਂ ਤੇ ਅਸੀਂ ਐਮਪੀ ਛਿੱਤਰ ਮਾਰ ਕੇ ਨੂੰ ਹਰਾ ਵੀ ਸਕਦੇ ਹਾਂ ਅਸੀਂ ਇਹਨੂੰ।
ਇਹਨੂੰ ਇਹ ਪਤਾ ਹੋਣਾ ਚਾਹੀਦਾ।
ਹਾਂ, ਸਾਡੇ ਵਿੱਚ ਇੰਨਾ ਦਮ ਹੈਗਾ ਇਹਦੇ ਨਾਲ ਨਿਬੜਨ ਦਾ।
ਇਹ ਇਹ ਮੈਂ- ਅਸੀਂ ਇਹਨਾਂ ਨੂੰ ਦੱਸਣਾ।
ਅੱਜ ਪ੍ਰਸ਼ਾਸਨ ਲਾਦਾ ਸਾਨੂੰ ਦੱਸਦਾ, ਫਿਰ ਕੀ ਹੋ ਗਿਆ? ਪਿੰਡਾਂ 'ਚ ਆਉਣਾ, ਪਿੰਡਾਂ 'ਚ ਪ੍ਰਸ਼ਾਸਨ ਨਾਲ ਤੁਰਿਆ ਫਿਰੇਗਾ ਇਹਦੇ ਅਸਰ ਉਹਦੇ। ਅਸੀਂ ਇਹਨੂੰ ਜਿਤਾਉਣ ਵਾਲੇ ਆ ਤੇ ਅਸੀਂ ਇਹਨੂੰ ਹਰਾਉਣ ਵਾਲੇ ਆ। ਜੇ ਕਿਸਾਨ ਹੁੰਦਾ ਤੇ ਕਿਸਾਨਾਂ ਦੇ ਨਾਲ ਰਹਿੰਦਾ, ਜੇ ਬੰਦਾ ਹੁੰਦਾ ਤੇ congress ਨੂੰ ਛੱਡ ਕੇ BJP ਨਾਲ ਜਾਂਦਾ। ਇਹਨੂੰ ਅਸੀਂ ਬੰਦਾ ਹੀ ਨਹੀਂ ਗਿਣਦੇ ਹੈਗੇ ਬਸ।
ਅਸੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।